ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਮੈਂ ਤੁਹਾਡਾ ਹਰਪ੍ਰੀਤ from Harpreet Academy IELTS and Visa Kapurthala ਤੋਂ। ਅਸੀਂ ਤੁਹਾਡੀ ਰੋਜ਼ ਰੋਜ਼ ਨਵੀਂ ਕੋਈ ਖੁਸ਼ਖਬਰੀ ਲੈ ਕੇ ਆਉਂਦੇ ਹਾਂ, ਜਿਸ 'ਚ ਅਸੀਂ ਬੱਚਿਆਂ ਦੇ ਵੀਜ਼ਾ ਲਗਵਾ ਰਹੇ ਹਾਂ। ਅੱਜ ਤੁਹਾਡੀ ਦੋ ਖੁਸ਼ਖਬਰੀਆਂ ਨੇ। ਇੱਕ ਜਿਹੜੇ ਮੇਰੇ ਬ੍ਰਦਰ ਜੈਦੀਪ ਸਿੰਘ ਜੀ, ਉਹ ਤੁਹਾਨੂੰ ਖੁਸ਼ਖਬਰੀ ਦੋਗੇ। ਦੂਸਰੀ ਇੱਕ ਹੋਰ ਖੁਸ਼ਖਬਰੀ ਹੈ ਜਿਹੜੀ ਸਾਡੇ ਭਾਜੀ ਗੁਰਪ੍ਰੀਤ ਸਿੰਘ ਜੀ ਤੁਹਾਨੂੰ ਉਹ ਖੁਸ਼ਖਬਰੀ ਦੋਗੇ।
ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਸਾਢੇ ਪੰਜ ਚਾਹੇ ਤੁਹਾਡੇ ਇੱਕ ਚੋਂ ਨੇ, ਚਾਹੇ ਤੁਹਾਡੇ ਪੰਜ ਨੇ, ਓਵਰਆਲ ਛੇ ਦੇ ਨਾਲ ਆਪਾਂ ਸਭ ਤੋਂ ਪਹਿਲਾਂ ਕਹਿਣਾ ਸਟਾਰਟ ਕੀਤਾ ਸੀਗਾ ਕਿ ਤੁਸੀਂ ਅਪਲਾਈ ਕਰ ਸਕਦੇ ਹੋ ਅੰਡਰ ਐਸਡੀਐਸ ਕੈਟਾਗਰੀ, ਤੇ ਉਹਦੇ ਅਸੀਂ ਐਪਲੀਕੇਸ਼ਨਸ ਜਿਹੜੀਆਂ ਅਪਲਾਈ ਕੀਤੀਆਂ ਸੀ, ਜਿਨ੍ਹਾਂ ਲੋਕਾਂ ਨੇ ਸਾਡੇ ਤੇ ਟਰਸਟ ਕੀਤਾ ਤੇ ਅਸੀਂ ਉਹਨਾਂ ਦੀ ਐਪਲੀਕੇਸ਼ਨਸ ਅਪਲਾਈ ਕੀਤੀਆਂ, ਤੇ ਅੱਜ ਉਹਨਾਂ ਦੇ ਰਿਜ਼ਲਟ ਵੀ ਜਿਹੜੇ ਆ ਉਹ ਆਪਾਂ ਡਿਲੀਵਰ ਕਰ ਰਹੇ ਹਾਂ। ਕਾਫੀ ਦਿਨਾਂ ਤੋਂ ਲਗਾਤਾਰ ਰਿਜ਼ਲਟ ਜਿਹੜੇ ਉਹ ਆ ਰਹੇ ਆ ਫॉर the coming intake. ਤੇ ਉਹਦੇ ਨਾਲ ਨਾਲ ਹੀ ਜਿਵੇਂ ਕਿ ਅਸੀਂ ਪਿੱਛੇ ਵੀ ਤੁਹਾਨੂੰ ਇਹ ਚੀਜ਼ ਕਹੀ ਸੀਗੀ ਕਿ ਅੱਜ ਫਿਰ ਰਿਪੀਟ ਕਰਦੇ ਹਾਂ ਕਿ ਓਵਰਆਲ ਛੇ, ਚਾਹੇ ਤੁਹਾਡਾ ਅੰਡਰ ਗ੍ਰੈਜੂਏਟ ਤੁਸੀਂ ਅਪਲਾਈ ਕਰ ਰਹੇ ਹੋ, ਚਾਹੇ ਤੁਸੀਂ ਕਿਸੇ ਬੈਚਲਰ ਡਿਗਰੀ ਜਾਂ ਮਾਸਟਰ ਡਿਗਰੀ ਤੋਂ ਬਾਅਦ ਅਪਲਾਈ ਕਰ ਰਹੇ ਹੋ, immigration ਦੀ ਰਿਕੁਆਇਰਮੈਂਟ ਜਿਹੜੀ ਆ ਉਹ ਓਵਰਆਲ ਛੇ ਹੀ ਹੈ। ਕਿਸੇ 'ਚ ਤੁਹਾਡੇ ਸਾਢੇ ਪੰਜ ਆ, ਕਿਸੇ ਤੁਹਾਡੇ ਪੰਜ ਨੇ, ਇਹ ਮੈਟਰ ਨਹੀਂ ਕਰੂਗਾ। ਜਾਂ ਕਿਸ module 'ਚ ਤੁਹਾਡੇ ਸਾਢੇ ਪੰਜ ਨੇ ਜਾਂ ਕਿੰਨੇ module ਵਿੱਚੋਂ ਸਾਢੇ ਪੰਜ ਆ, ਇਹ ਮੈਟਰ ਨਹੀਂ ਕਰੂਗਾ। ਓਵਰਆਲ ਛੇ ਹੋਣੇ ਚਾਹੀਦਾ। You can apply for S D S application, ਤੇ ਚਾਹੇ ਤੁਸੀਂ ਗ੍ਰੈਜੂਏਟ ਹੋ, ਚਾਹੇ ਤੁਸੀਂ ਪਲੱਸ ਟੂ ਹੋ। ਬਸ ਗੱਲ ਸਿਰਫ ਇੰਨੀ ਹੁੰਦੀ ਆ ਵੀ ਤੁਸੀਂ ਲੋਕੇਸ਼ਨ ਕਿਹੜੀ 'ਚ ਜਾ ਰਹੇ ਹੋ, ਕਿਹੜੇ ਕਾਲਜਸ, ਕਿਹੜੀਆਂ ਯੂਨੀਵਰਸਿਟੀਜ਼ ਇਹਨੂੰ ਐਕਸੈਪਟ ਕਰਦੀਆਂ ਨੇ। ਇਹ ਬਹੁਤ ਵੱਡਾ ਚੈਲੰਜ ਆ, ਬਟ ਇੱਕ ਵਾਰੀ ਆਓ, ਬੈਠੋ, ਡਿਸਕਸ ਕਰੋ। We have the options. ਤੁਹਾਨੂੰ ਚੰਗੇ ਆਪਸ਼ਨ ਦਵਾਂਗੇ ਜਿਨ੍ਹਾਂ ਵਿੱਚ ਵਰਕ ਪਰਮਿਟ ਐਲੀਜੀਬਲ ਇੰਸਟੀਚਿਊਟ ਹੀ ਹੋਣਗੇ ਤੇ ਉਹਦੇ ਵਿੱਚ ਤੁਹਾਡਾ ਅਪਲਾਈ ਕੀਤਾ ਜਾਊਗਾ। ਹੁਣ ਇੱਕ ਹੋਰ ਅੱਜ ਤੁਹਾਡੇ ਨਾਲ ਗੁੱਡ ਨਿਊਜ਼ ਲੈ ਕੇ ਇਸ ਟਾਈਮ ਤਾਂ ਸ਼ੇਅਰ ਕਰ ਰਹੇ ਹੈਗੇ ਆ, ਤੇ ਇੱਕ ਹੋਰ ਚੀਜ਼ ਆ ਜੋ ਤੁਹਾਨੂੰ ਦੱਸੂਗੇ ਗੁਰਪ੍ਰੀਤ ਸਿੰਘ।
ਹਾਂਜੀ, ਜਿਵੇਂ ਕਿ ਆਪਾਂ ਬਹੁਤ ਸਾਰੇ ਕਲਾਇੰਟਸ ਦੇ ਨਾ ਇੱਕ ਸਵਾਲ ਹੁੰਦੇ ਸੀ ਕਿ ਸਪਾਊਸ ਨਾਲ ਜਾਂਦਾ ਜਾਂ ਛੇ ਮਹੀਨੇ ਬਾਅਦ ਜਾਂਦਾ। ਇਹ ਬਹੁਤ ਵੱਡਾ ਮਿਥ ਸੀਗਾ ਪਿਛਲੇ ਦਿਨਾਂ ਦੇ ਵਿੱਚ। ਅਸੀਂ ਕਦੇ ਵੀ ਸਪਾਊਸ ਨੂੰ ਛੇ ਮਹੀਨੇ ਬਾਅਦ ਨਹੀਂ ਭੇਜਿਆ, ਇਕੱਠੇ ਫਾਈਲ ਲਾਈ ਆ, ਇਕੱਠੇ ਹੀ ਵੀਜ਼ਾ ਲੈ ਕੇ ਦਿੱਤੇ ਨੇ। ਬਹੁਤ ਸਾਰੇ ਸਾਡੇ ਸਟੂਡੈਂਟ ਜਾ ਕੇ ਵਰਕ ਪਰਮਿਟਸ ਕਨਵਰਟ ਹੋ ਚੁੱਕੇ ਨੇ, ਪੀਆਰ ਵੀ ਲੈ ਚੁੱਕੇ ਨੇ, ਜਿਹੜੇ ਇਕੱਠੇ ਗਏ ਸੀ। ਤੁਹਾਨੂੰ ਇੱਕ ਗੁੱਡ ਨਿਊਜ਼ ਕੱਲ ਇੱਕ ਹੋਰ ਤਾਜ਼ੀ ਜਾਣਕਾਰੀ ਦਾਂਗੇ। ਦੋ ਚੋਂ ਪੰਜ ਪੁਆਇੰਟ ਪੰਜ ਸੀ, ਵਿਦ ਸਪਾਊਸ ਕੇਸ ਦੋਨੋਂ ਇਕੱਠੇ ਅਪਰੂਵ ਹੋਏ ਨੇ। ਦੋਨੋਂ ਪੀਪੀਆਰ ਤੁਹਾਨੂੰ ਕੱਲ ਸਵੇਰੇ ਇਕੱਠੇ ਵਿਦ ਕਲਾਇੰਟਸ ਮਿਲਾਵਾਂਗੇ। ਤੁਸੀਂ ਵੀ ਜੇ ਆਪਣਾ ਵੀਜ਼ਾ ਇਕੱਠੇ ਪ੍ਰੋਸੈਸ ਕਰਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਆਓ, ਹਰਪ੍ਰੀਤ ਸਮਾਇਰਾ ਅਕੈਡਮੀ, ਚਾਰ ਬੱਤੀ ਚੌਂਕ, ਕਪੂਰਥਲਾ ਦੇ ਵਿੱਚ। ਸਵੇਰੇ ਤੁਹਾਨੂੰ ਲਾਈਵ ਮਿਲਾਂਗੇ ਆਪਾਂ with P P R, with clients. Thank you so much.
Stay tuned for that. Thank you very much. Thanks. Yeah.